ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪ੍ਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਕਮਾਈਆਂ 'ਚ ਬਰਕਤ ਵਾਧਾ ਹੋਵੇ। ਪੱਚੀ ਮਾਰਚ, ਦਿਨ ਮੰਗਲਵਾਰ, ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟ ਲੈ ਕੇ ਹਾਜ਼ਰ ਹੋਏ ਆ। ਸਾਰੇ ਟੂਰਨਾਮੈਂਟ ਜਿੱਥੇ ਜਿੱਥੇ ਵੀ ਹੋਏ, ਉਹਨਾਂ ਦੇ ਫਾਈਨਲ ਰਿਜ਼ਲਟ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਤਿਆਰ ਕੀਤੇ ਗਏ ਨੇ। ਆਓ ਸ਼ੁਰੂ ਕਰਦੇ ਹਾਂ, ਫਾਈਨਲ ਰਿਜ਼ਲਟਾਂ ਦੇ ਵੇਰਵੇ ਸਹਿਤ ਰਿਜ਼ਲਟ ਬੋਲਦੇ ਹਾਂ ਜੀ। ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਪਿੰਡ ਸੂਰੇ ਵਾਲਾ ਪੰਦਰਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਦੋਦਰ ਸਾਢੇ ਦਸ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੰਜੂ ਸੂਰੇ ਵਾਲਾ, ਨੌ ਰੇਡਾਂ ਅੱਠ ਨੰਬਰ। ਬੈਸਟ ਜਾਫੀ ਰਿਹਾ ਜੀ ਬੁੱਟਰ ਦੋਦਾ, ਅੱਠ ਟੱਚ ਤਿੰਨ ਜੱਫੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ। ਪਿੰਡ ਤਲਵੰਡੀ ਖੁਰਦ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ, ਕਬੱਡੀ ਓਪਨ ਤਿੰਨ ਬਾਰੋਂ, ਪਿੰਡ ਚੱਕ ਕਲਾਂ ਅਠਾਰਾਂ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਰਹੀਮਪੁਰ ਜਲੰਧਰ ਸਾਢੇ ਬਾਰਾਂ ਨੰਬਰ ਸੈਕਿੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸਾਹਿਲ ਚੱਕ ਕਲਾਂ, ਗਿਆਰਾਂ ਰੇਡਾਂ ਦਸ ਨੰਬਰ। ਬੈਸਟ ਜਾਫੀ ਰਿਹਾ ਬਿੱਲੀ ਲੱਲੀਆਂ, ਸੱਤ ਟੱਚ ਚਾਰ ਜੱਫੇ ਚੱਕ ਕਲਾਂ ਵੱਲੋਂ। ਬੈਸਟਾਂ ਨੂੰ ਮੋਟਰਸਾਈਕਲ ਸੀਗੇ ਜੀ। ਗੋਰਾ ਜਗਰਾਲ ਤੇ ਸਾਹਿਲ ਚੱਕ ਕਲਾਂ ਦੀਆਂ ਤਿੰਨ ਤਿੰਨ ਰੇਡਾਂ ਸਫਲ ਪਈਆਂ I L E D ਵਾਲੀਆਂ ਤੇ ਪੈਂਤੀ ਪੈਂਤੀ ਸੌ ਰੁਪਏ ਨਗਦ। ਪਿੰਡ ਬੇਨੜਾ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਓਪਨ ਤਿੰਨ ਬਾਰੋਂ, ਪਿੰਡ ਬਾਂਦਰ ਰੋਡ ਸਾਢੇ ਗਿਆਰਾਂ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬੀਰ ਖੁਰਦ ਦੋ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਸਿਕੰਦਰ ਮਾੜੀ ਮੁਸਤਫਾ, ਚਾਰ ਰੇਡਾਂ ਚਾਰ ਨੰਬਰ, ਜੁਆਇੰਟ ਤੇਜੀ ਕੈਂਡ। ਬੈਸਟ ਜਾਫੀ ਰਿਹਾ ਸੋਨੀ ਭਲਵਾਨ ਡੋੜ, ਦੋ ਟੱਚ ਦੋ ਜੱਫੇ, ਜੁਆਇੰਟ ਰਿਹਾ ਕਾਲਾ ਦੋਦਾ। ਬੈਸਟ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ। ਪਿੰਡ ਕੋਟਲਾ ਬੇਟ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਪਿੰਡ ਕਕਰਾਲੀ ਸਾਢੇ ਚੌਦਾਂ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਅਨੰਦਪੁਰ ਸਾਹਨੇਵਾਲ ਗਿਆਰਾਂ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅਮਨ ਕਕਰਾਲੀ। ਬੈਸਟ ਜਾਫੀ ਰਿਹਾ ਜੀ ਨੰਨੂ ਧਨੌਰੀ, ਗਿਣਤੀ ਨਹੀਂ ਦੱਸਿਆ, ਪਤਾ ਨਹੀਂ ਸੀ ਕਿ ਕਾਹਲੀ ਸੀ ਇਹਨਾਂ ਨੂੰ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀ। ਪਿੰਡ ਸਹਿਜੋ ਮਾਜਰਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ, ਪਿੰਡ ਮੰਮੂਪੁਰ ਸਾਢੇ ਚੌਵੀ ਨੰਬਰ ਫਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਪਿੰਡ ਗੜੀ ਤਰਖਾਣਾ ਤੇਰਾਂ ਨੰਬਰ ਸੈਕਿੰਡ, ਸਤਾਰਾਂ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੱਕੀ ਗੜੀ ਵੱਲੋਂ ਤੇ ਸੁੱਖਾ ਬਨੂੜ ਮੰਮੂਪੁਰ ਵੱਲੋਂ, ਬਾਰਾਂ ਬਾਰਾਂ ਰੇਡਾਂ ਦਸ ਦਸ ਨੰਬਰ, ਦੋਵੇਂ ਜੁਆਇੰਟ ਰੇਡਰ ਰਹੇ ਨੇ। ਬੈਸਟ ਜਾਫੀ ਰਿਹਾ ਚੰਨੀ ਧਨਾਸ, ਅੱਠ ਟੱਚ ਤਿੰਨ ਜੱਫੇ ਮੰਮੂਪੁਰ ਵੱਲੋਂ। ਬੈਸਟ ਨੂੰ ਐਲ ਈ ਡੀ ਸੀ।
ਪਿੰਡ ਬਰਨਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪਿੰਡ ਬਰਨਾਲਾ ਸਾਢੇ ਬਾਰਾਂ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਮਈਆਂ ਵਾਲਾ ਤਿੰਨ ਨੰਬਰ ਸੈਕਿੰਡ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਅਰਸ਼ ਬਰਨਾਲਾ, ਪੰਜ ਰੇਡ ਪੰਜ ਨੰਬਰ। ਬੈਸਟ ਜਾਫੀ ਰਿਹਾ ਸੋਨੀ ਫੱਕਰ ਝੰਡਾ, ਚਾਰ ਟੱਚ ਤਿੰਨ ਜੱਫੇ, ਬੈਸਟਾਂ ਨੂੰ ਮੋਟਰਸਾਈਕਲ ਸੀਗਾ ਜੀ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪਿੰਡ ਫਤਿਹਗੜ੍ਹ ਛੰਨਾ ਸਾਢੇ ਪੰਦਰਾਂ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਸ਼ਿਕਾਰ ਮਾਛੀਆਂ ਸੱਤ ਨੰਬਰ ਸੈਕਿੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਭੂਰੀ ਛੰਨਾ, ਅੱਠ ਰੇਡਾਂ ਅੱਠ ਨੰਬਰ। ਬੈਸਟ ਜਾਫੀ ਰਿਹਾ ਕੁਲਵੀਰ ਜਟਾਣਾ, ਸੱਤ ਟੱਚ ਚਾਰ ਜੱਫੇ, ਛੰਨਾ ਵੱਲੋਂ ਬੈਸਟਾਂ ਨੂੰ ਮੋਟਰਸਾਈਕਲ ਸੀਗੇ। ਕੁਲਵੀਰ ਜਟਾਣੇ ਨੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ ਸਫਲ ਲਾਏ। ਪਿੰਡ ਵੇਰਕਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪਹਿਲਾ ਦਿਨ ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਸਾਢੇ ਚੌਵੀ ਨੰਬਰ ਫਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਟੀਮ ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲਾ ਮਾਝਾ ਸਤਾਰਾਂ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਦੁੱਲਾ ਗੱਗੋ ਬੂਹਾ, ਦਸ ਰੇਡ ਦਸ ਨੰਬਰ ਜੇਤੂ। ਬੈਸਟ ਜਾਫੀ ਰਿਹਾ ਜੀ ਟਾਵਰ ਸੁੱਗਾ ਤੇ ਜੋਧਾ ਡੱਲੇਕੇ ਲਵਲੀ ਵੇਰਾ, ਤਿੰਨ ਜਾਫੀ ਜੁਆਇੰਟ ਰਹੇ ਨੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਤੁੰਗਾਵਾਲੀ, ਜ਼ਿਲ੍ਹਾ ਬਠਿੰਡਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਪਹਿਲਾ ਦਿਨ ਅੱਸੀ ਕਿਲੋ ਭਾਰ ਵਰਗ ਦੇ ਪਿੰਡ ਜਖੇਪਲ ਸਾਢੇ ਨੌ ਨੰਬਰ ਫਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਤੁੰਗਾ ਵਾਲੀ ਚਾਰ ਨੰਬਰ ਸੈਕਿੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਕਾਲੂ ਥਰਾਜ, ਪੰਜ ਰੇਡਾਂ ਪੰਜ ਨੰਬਰ ਤੇ ਬੈਸਟ ਜਾਫੀ ਰਿਹਾ ਮੀਣਾ ਜਖੇਪਲ, ਤਿੰਨ ਟੱਚ ਦੋ ਜੱਫੇ, ਜੱਫੇ ਬਕਾਇਦਾ ਦੋ ਰੇਡ ਵੀ ਸਫਲ ਪਾਈਆਂ ਹਨ, ਬੈਸਟਾਂ ਨੂੰ ਕੱਪ ਸੀਗੇ। ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਵਜਨੀ ਕਬੱਡੀ ਪਝੱਤਰ ਕਿਲੋ। ਪਿੰਡ ਘਰਾਂਗਣਾ ਸਾਢੇ ਚੌਦਾਂ ਨੰਬਰ ਫਸਟ, ਪੱਚੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਜਟਾਣਾ ਅੱਠ ਨੰਬਰ ਸੈਕਿੰਡ, ਅਠਾਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸ਼ਿਵਕ ਘਰਾਂਗਣਾ, ਸੱਤ ਰੇਡ ਛੇ ਨੰਬਰ। ਬੈਸਟ ਜਾਫੀ ਰਿਹਾ ਜੀ ਰਸੀਲਾ ਬਣਾ ਵਾਲੀ, ਛੇ ਟੱਚ ਚਾਰ ਜੱਫੇ, ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ। ਪਿੰਡ ਨਿਹਾਲੂ ਵਾਲਾ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਪਿੰਡ ਸੀਚੇਵਾਲ ਸਾਢੇ ਸਤਾਈ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਜਾਣੀਆਂ ਨੌ ਨੰਬਰ ਸੈਕਿੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਹੈਪੀ ਸਿੰਧੜ ਜੁਆਇੰਟ ਬੋਗਾ ਘਰਿਆਲਾ। ਬੈਸਟ ਜਾਫੀ ਨਿੱਕਾ ਪਸਾਲਾ, ਛੇ ਟੱਚ ਚਾਰ ਜੱਫੇ, ਰੇਡਰ ਦੇ ਨੰਬਰ ਨਹੀਂ ਦੱਸੇ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ। ਪਿੰਡ ਸਠਿਆਲੀ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਪੰਜਾਬ ਯੂਨਾਈਟਿਡ ਫੈਡਰੇਸ਼ਨ ਦੇ ਕੱਪ।
Team royal king kabaddi club Shakarpur ਸਾਢੇ ਉਨੱਤੀ ਨੰਬਰ ਫਸਟ, ਦੋ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਸ਼ਹੀਦ ਭਗਤ ਸਿੰਘ ਜੀ ਕਬੱਡੀ ਕਲੱਬ ਸਰਾਰਾ ਰਣੂਆ ਸਤਾਈ ਨੰਬਰ ਸੈਕਿੰਡ, ਇੱਕ ਲੱਖ ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੱਤੀ ਜਰਗੜੀ ਸਰਾਰਾ ਰਣੂਆ ਵੱਲੋਂ, ਸਾਜੀ ਸ਼ਕਰਪੁਰ, ਦੋਵੇਂ ਜੁਆਇੰਟ ਰੇਡਰ ਇਹ ਚੌਦਾਂ ਚੌਦਾਂ ਰੇਡਾਂ ਪਾ ਕੇ ਤੇਰਾਂ ਤੇਰਾਂ ਨੰਬਰ ਲਏ ਸੀਗੇ ਜੀ। ਬੈਸਟ ਜਾਫੀ ਰਿਹਾ ਜੀ ਬਿੱਲਾ ਬਨੂੜ, ਅੱਠ ਟੱਚ ਪੰਜ ਜੱਫੇ ਸਰਾਲਾ ਰਣੂਆ ਵੱਲੋਂ ਜੀ। ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਜਲਾਲਾਬਾਦ ਪੂਰਬੀ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ ਪਿੰਡ ਜਨੇਰ ਸਾਢੇ ਨੌ ਨੰਬਰ ਫਸਟ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਲੋਹਗੜ੍ਹ ਅੱਠ ਨੰਬਰ ਸੈਕਿੰਡ, ਪਚਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਬਰਾੜ ਕੋਟ ਸੁਖੀਆ, ਨੌ ਰੇਡ ਛੇ ਨੰਬਰ ਜਨੇਰ ਵੱਲੋਂ। ਬੈਸਟ ਜਾਫੀ ਰਿਹਾ ਜੀ ਹੈਰੀ ਦਾਰਾਪੁਰ, ਛੇ ਟੱਚ ਤਿੰਨ ਜੱਫੇ ਲੋਹਗੜ੍ਹ ਵੱਲੋਂ। ਬੈਸਟ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਸਿਧਾਣੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਵਜਨੀ ਕਬੱਡੀ ਨੱਬੇ ਕਿਲੋ। ਇੱਥੇ ਪਹਿਲੇ ਸੈਮੀਫਾਈਨਲ ਵਿੱਚ ਮਨਦੀਪ ਬੱਲਰਾ ਨੂੰ ਕਾਫੀ ਸੱਟ ਲੱਗ ਗਈ, ਮੂਨਕ ਵੱਲੋਂ ਖੇਡ ਰਿਹਾ ਸੀ ਤੇ ਬੱਛੂਆਣੇ ਨਾਲ ਮੈਚ ਸੀਗਾ ਜੀ। ਪਿੰਡ ਸਿਧਾਣੀ ਸਾਢੇ ਚੌਦਾਂ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬੱਛੂਆਣਾ ਦਸ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੰਕੁਸ਼ ਭੀਖੇਵਾਲ, ਅੱਠ ਰੇਡ ਅੱਠ ਨੰਬਰ ਸਿਧਾਣੀ। ਬੈਸਟ ਜਾਫੀ ਰਿਹਾ ਜੀ ਬਿੰਦਰ ਦਿਉਰਾ, ਨੌ ਟੱਚ ਚਾਰ ਜੱਫੇ ਸਿਧਾਣੀ ਵੱਲੋਂ। ਬੈਸਟਾਂ ਨੂੰ ਸਕੂਟਰ ਸੀਗੇ ਜੀ। ਪਿੰਡ ਅਸੀਰ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਪਿੰਡ ਵਾਧਵੜ ਸਾਢੇ ਗਿਆਰਾਂ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਮੱਲਕੇ ਦਸ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਨਹੀਂ ਸੀਗੇ ਜੀ ਇੱਥੇ। ਪਿੰਡ ਦੁਬਲਧਨ, ਜ਼ਿਲ੍ਹਾ ਝੱਜਰ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਪਿੰਡ ਗਿਰਾਵੜ ਪੱਚੀ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਕੌਕਤ ਬਾਰਾਂ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਹਰੀਸ਼ ਗਰਾਵੜ। ਬੈਸਟ ਜਾਫੀ ਰਿਹਾ ਜੀ ਸਾਹਿਲ ਗਰਾਵੜ, ਪੰਜ ਜੱਫੇ। ਬੈਸਟ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ ਜੀ। ਬੁਲਾਰੇ ਪੰਜਾਬ ਵਾਲੇ ਨਹੀਂ ਸੀ, ਸਾਫ਼ ਦੱਸਦੇ ਸੀ। ਹਰਿਆਣੇ ਵਾਲੇ ਤਾਂ ਅਣਜਾਣ ਹਨ, ਇਹਨਾਂ ਤੋਂ ਉਹ ਉਮੀਦ ਕੀਤੀ ਨਹੀਂ ਜਾ ਸਕਦੀ। ਰੇਵੜੀ ਜ਼ਿਲ੍ਹੇ ਵਿੱਚ ਟੂਰਨਾਮੈਂਟ ਸੀ। ਫਰਮਾਣਾ ਅਤੇ ਪਿੰਡ ਸਿੱਧੀਪੁਰ ਦੇ ਪਲੇਅਰ ਚੱਲਦੇ ਮੈਚ ਵਿੱਚ ਹੀ ਫੈਸਲਾ ਕਰ ਗਏ ਤੇ ਦੇਸੀ ਫਰਮਾਨਾ ਦੀ ਟੀਮ ਨੂੰ ਫਸਟ ਅਤੇ ਸਿੱਧੀਪੁਰ ਨੂੰ ਸੈਕਿੰਡ ਕਰ ਲਿਆ। ਉਸ ਤਰ੍ਹਾਂ ਉਹਨਾਂ ਦੇ ਪ੍ਰਬੰਧਕਾਂ ਤੇ ਮੈਚ ਰੈਫਰੀ ਡੀਪੀਸੀ ਕੁਝ ਬੋਲੇ ਨਹੀਂ। ਪਿੰਡ ਸੀਸਰ ਪਰਬਲਾ ਨੇੜੇ ਹਾਂਸੀ, ਜ਼ਿਲ੍ਹਾ ਹਿਸਾਰ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਦੋ ਬਾਰ੍ਹਾਂ ਪਿੰਡ ਬਡਾਲਾ ਸਤਾਰਾਂ ਨੰਬਰ ਸੈਕਿੰਡ, ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਗੋਰਖਪੁਰ ਤੇਰਾਂ ਨੰਬਰ ਸੈਕਿੰਡ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਪਠਾਨ ਗੋਰਖਪੁਰ ਅਤੇ ਕਾਲਾ ਬਡਾਲਾ, ਦੋਵੇਂ ਜੁਆਇੰਟ, ਅੱਠ ਅੱਠ ਰੇਡਾਂ, ਅੱਠ ਅੱਠ ਨੰਬਰ। ਬੈਸਟ ਜਾਫੀ ਰਿਹਾ ਜੀ ਅਜੇ ਬਡਾਲਾ, ਸੱਤ ਟੱਚ ਚਾਰ ਜੱਫੇ। ਬੈਸਟ ਨੂੰ ਇਕਵੰਜਾ ਇਕਵੰਜਾ ਹਜ਼ਾਰ ਨਗਦ ਸੀਗੇ। ਤਿੰਨ ਅਤੇ ਚਾਰ ਸਥਾਨ ਤੇ ਪ੍ਰਾਪਤ ਕਰਨ ਵਾਲੀਆਂ ਟੀਮਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਗਿਆ ਜੀ ਤੇ ਪੰਜ ਤੋਂ ਅੱਠ ਤੱਕ ਦੇ ਸਥਾਨ ਪ੍ਰਾਪਤ ਕਰਨ ਵਾਲੀਆਂ ਟੀਮਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਰਾਸ਼ੀ ਦਿੱਤੀ ਗਈ ਹੈ। ਨੌ ਤੋਂ ਸੋਲਾਂ ਤੱਕ ਸਥਾਨ ਪ੍ਰਾਪਤ ਕਰਨ ਵਾਲੀਆਂ ਟੀਮਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਈਏ ਦਿੱਤੇ ਗਏ ਨੇ। ਪਿੰਡ ਬਡਾਲਾ ਲਗਾਤਾਰ ਤੀਜੇ ਕੱਪ ਦੀ ਜੇਤੂ ਟੀਮ ਬਣੀ ਹੈ। ਸੀਸਰ ਅਤੇ ਖਰਬਲਾ ਨੇੜੇ ਨੇੜੇ ਪਿੰਡ ਹੈ, ਪਹਿਲਾਂ ਇੱਕ ਸੀ, ਜਿਵੇਂ ਆਪਣੇ ਰਾਮਪੁਰਾ ਫੂਲ ਬੋਲ ਦਿੰਦੇ ਹਨ। ਇਹ ਸੀਗੇ ਪੱਚੀ ਮਾਰਚ ਦਿਨ ਮੰਗਲਵਾਰ ਦੇ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਰਿਜ਼ਲਟ ਤਿਆਰ ਕੀਤੇ ਸੀ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਚੰਗੀ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮਿਲਦੇ ਹਾਂ ਆਪ ਸਭ ਨੂੰ ਅਸੀਂ ਕੱਲ੍ਹ ਨੂੰ ਅੱਜ ਵਾਲੇ ਟੂਰਨਾਮੈਂਟ ਲੈ ਕੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।